ਬਾਦਲ ਮੰਨ ਗਿਆ ਵੀ ਬੰਦੇ ਮੈਂ ਮਰਾਏ ਨੇ ਬਹਿਬਲ ਬਰਗਾੜੀ, ਉਹ ਇਹ ਮੰਨ ਗਿਆ ਹਰਾਮ ਬੇਅਦਬੀਆਂ ਮੈਂ ਕਰਾਈਆਂ ਨੇ, ਤੇ ਜਥੇਦਾਰਾਂ ਨੇ ਵਰਸ਼ਾ ਦੇ ਕੇ ਦੋ ਸੌ ਬੰਦਾ ਆਲੇ ਦਾਲੇ ਲਾ ਕੇ ਉਹਨੂੰ ਸੇਵਾ ਤੇ ਖੜਾਇਆ ਹੋਇਆ। ਕਾਹਦੀ ਸੇਵਾ ਇਹ? ਪੁੱਠਾ ਟੰਗਦੇ ਉਹਨੂੰ ਉੱਥੇ, ਉਹਨੂੰ ਕਹਿੰਦੇ ਵੀ ਤੈਨੂੰ ਸਦਾ ਲਈ ਅਕਾਲੀ ਦਲ ਚੋਂ ਸਦਾ ਲਈ ਪੰਜ ਸੌ ਤੈਨੂੰ ਛੇਕਿਆ। ਛੇਕਣ ਨੂੰ ਫਿਰਦੇ ਨੇ ਭਾਈ ਨਰੈਣ ਸਿੰਘ ਚੌੜੇ ਨੂੰ, ਜਿਹਨੇ ਬਾਬਾ ਦੀਪ ਸਿੰਘ ਦੀ ਯਾਦ ਤਾਜ਼ਾ ਕਰਾਤੀ। ਕਰਾਤੀ ਕਿ ਨਹੀਂ? ਅੱਸੀ ਸਾਲ ਦੀ ਉਮਰ 'ਚ ਬਾਬਾ ਦੀਪ ਸਿੰਘ ਉਹਨਾਂ ਨੇ ਖੰਡਾ ਖੜਕਾਤਾ ਸੀ। ਹੁਣ ਕਦੇ ਕੋਈ ਕੁਛ ਕਹੀ ਜਾਂਦਾ, ਕੋਈ ਕੁਛ, ਸਮਝ ਹੈ ਨਹੀਂ ਭਾਈ ਨਰੈਣ ਸਿੰਘ ਚੌੜਾ ਕੀ ਹੈ। ਪਹਿਲਾਂ ਇਹ ਸਮਝਣ ਦੀ ਲੋੜ ਹੈ, ਇਹ ਪੜਨ ਦੀ ਲੋੜ ਹੈ। ਜੇ ਇੰਨੀਆਂ ਬੱਜਰ ਕੁਰਹਿਤਾਂ ਬਾਦਲ ਪਰਿਵਾਰ ਨੇ ਕੀਤੀਆਂ ਨੇ, ਅੱਜ ਅਕਾਲੀ ਦਲ ਕਿੱਥੇ ਆ? ਦਿਖਾਓ ਮੈਨੂੰ ਕਿੱਥੇ ਆ। ਚੋਣਾਂ ਲੜਨ ਤੋਂ ਵੀ ਡਰ ਰਿਹਾ ਅਕਾਲੀ ਦਲ, ਜਿਹੜੀ ਪੰਥ ਦੀ ਪਾਰਟੀ ਸੀ। ਇਹ ਸਾਰਾ ਗੁਰੂ ਮਹਾਰਾਜ ਦੇਖ ਰਿਹਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਮੰਨ ਗਿਆ, ਹੁਣ ਤੱਕ ਮੰਨੀਆਂ? ਭੇਡਾਂ ਨੇ ਯਾਰ ਥੱਲੇ ਜਿਹੜੀਆਂ ਨੇ ਟਿਕਟੂ ਨੇ, ਕਰਿਆ ਹੀ ਨਹੀਂ ਕੁਛ ਕਹਿੰਦੇ।
ਉਦੋਂ ਤਾਂ ਕਹਿੰਦੇ ਸੀ ਜੇ ਅਸੀਂ ਕੀਤਾ ਸਾਡਾ ਕੱਖ ਨਾ ਰਹੇ।
ਹਾਂ, ਉਹ ਵੀ ਦੇਖ ਲਓ, ਗੁਰੂ ਨੇ ਕਰਤੀ ਪੂਰੀ, ਇੱਕ ਹੋਰ ਕਰਤੀ। ਕਹਿੰਦੀ ਜੇ ਸਾਡੀ ਮੇਰੇ ਭਰਾ ਨੇ ਚਿੱਟੇ ਦਾ ਭੋਰਾ ਵੀ ਕਰਿਆ ਹੋਇਆ, ਉਹਦਾ ਵੀ ਕੱਖ ਨਾ ਰਹੇ। ਬਣਦਾ ਦੇਖੋ ਕੀ ਹੈ। ਗੁਰੂ ਦਾ ਜਿਹੜਾ ਥੱਪੜ ਹੈ ਉਹ ਬਹੁਤ ਤਾਕਤਵਰ ਹੈ। ਬਾਦਲਾਂ ਨੂੰ ਪਤਾ ਨਹੀਂ, ਇਹਨਾਂ ਨੂੰ ਗੁਰੂ ਦਾ ਭੈ ਨਹੀਂ, ਠੀਕ ਹੈ। ਇਹ ਤਾਂ ਅਬਦਾਲੀ ਉਹਨਾਂ ਦੇ ਖਾਨਦਾਨ ਨਹੀਂ ਲੱਭੇ ਮੁੜ ਕੇ। ਜਿਹੜਾ ਵੀ ਪੰਥ ਨਾਲ ਅਕਾਲ ਤਖਤ ਸਾਹਿਬ ਨਾਲ ਟਕਰਾਇਆ, ਕੱਖ ਨਹੀਂ ਰਿਹਾ ਉਹਦਾ। ਕਿੱਥੇ ਗਿਆ? ਇੱਕ ਦਿਖਾ ਦਿਓ ਜੇ ਕੋਈ ਫਿਰਦਾ ਖਾਨ।